ਅਕਾਲ। ਸਤਿ ਸ੍ਰੀ ਅਕਾਲ ਮਹਾਰਾਜ, ਕਿੱਦਾਂ ਹਾਲ?
ਠੀਕ ਹੈ ਜੀ।
ਬਣਾਤਾ ਏ?
ਹਾਂਜੀ, ਫੜ ਬਣ ਗਿਆ ਜੀ।
ਇਹਨੂੰ ਕੀ ਕਹਿੰਦੇ ਆ?
ਫੜ, ਫੜ ਜੀ।
ਓਕੇ।
ਬਜਰੀ ਬੁਜਰੀ ਲਾਣੇ ਨੂੰ, ਸੀਮੈਂਟ ਲਾਣੇ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਕੱਲ੍ਹ ਦੇ ਲੱਗੇ ਹੋਏ ਆ ਮਿਸਤਰੀ। ਇਹਨੂੰ ਫੜ ਕਹਿੰਦੇ ਹੁੰਦੇ ਆ ਜੀ?
ਹਾਂਜੀ, ਹਾਂਜੀ, ਫੜ ਜੀ।
ਓਕੇ, ਕੱਲ੍ਹ ਹੀ ਨਹੀਂ ਫੜ ਬਣਾਤਾ। ਤਾਂ ਇੱਥੇ ਛੋਟਾ ਜਿਹਾ ਇੱਕ ਚਲਾ ਬਣਾ ਰਹੇ ਆ ਕਰਕੇ ਡਰਮ ਡਰੂਮ ਰੱਖਣ ਨਾਲੋਂ ਮੈਂ ਕਿਹਾ ਸੀ ਵੀ ਐਦਾਂ ਬਣਾ ਲੈਂਦੇ ਆ। ਠੇਕੇਦਾਰ ਵੀ ਕਹਿੰਦਾ ਇਹ ਸਹੀ ਆ ਸਕੀਮ। ਬੰਦੇ ਆਏ ਨਹੀਂ ਹਜੇ?
ਆਉਣ ਲੱਗੇ ਜੀ।
ਹੌਲੀ ਹੌਲੀ ਆਉਂਦੇ ਆ ਹਨਾ।
ਹਾਂਜੀ।
ਇੱਟਾਂ ਵੀ ਆ ਗਈਆਂ ਸੀ ਕੱਲ੍ਹ, ਰੇਤਾ ਵੀ ਆ ਗਿਆ ਆ ਉੱਧਰ ਬਾਹਰਲੇ ਪਾਸੇ। ਅੱਜ ਇਹਨੂੰ ਪਹਿਲਾਂ ਕੰਪਲੀਟ ਕਰੋ ਹਨਾ।
ਹਾਂਜੀ, ਚਲਾ ਕੰਪਲੀਟ ਕਰਨਾ ਜੀ ਪਹਿਲਾਂ।
ਹਾਂ।
ਤੇ ਪੱਕ ਜੂਗਾ ਪਾਣੀ ਦਾ, ਫਿਰ ਭਰਿਆ ਜਾਊਗਾ ਜੀ।
ਨਾਲੇ ਫੇਰ ਅੱਜ ਉਹ ਕਮਰੇ ਦਾ ਹੋ ਜਾਊਗਾ ਉੱਧਰ ਇੱਕ ਦਾ, ਸਮਾਨ ਵਾਧਾ ਘਾਟਾ ਰੱਖਣ ਨੂੰ।
ਬਿਲਕੁਲ ਜੀ, ਬਿਲਕੁਲ।
ਕਿੱਦਾਂ ਜੀ? ਵਧੀਆ, ਤੁਸੀਂ ਦੱਸੋ?
ਹਾਂਜੀ।
ਗੋਪੀ ਵੀ ਰੱਖਣਾ ਸੀ ਇੱਥੇ। ਉੱਧਰ ਲਗਾਣਾ, ਮਿੱਟੀ ਵਿੱਚ ਨਹੀਂ ਜਾ ਕੇ ਪਰਲੇ ਪਾਸੇ।
ਮਿਸਤਰੀ ਸਾਹਿਬ ਕਿੱਦਾਂ?
ਵਧੀਆ ਜੀ ਭਾਜੀ, ਵਧੀਆ।
ਸਹੀ ਆ। ਅੱਛਾ। ਇੱਟਾਂ ਦਾ ਆ ਗਿਆ ਇੱਕ ਹੋਰ ਗੇੜਾ। ਹਜੇ ਖੁੱਲ੍ਹੀ ਹੋਈ ਸਟਾ ਰਹੇ ਆ, ਠੇਕੇਦਾਰ ਕਹਿੰਦਾ ਫਿਰ ਈਜ਼ੀ ਰਹੂਗੀ, ਕੋਈ ਨਹੀਂ ਚੱਕਣ ਨੂੰ ਨੀਹਾਂ ਲਈ। ਇੱਕ ਗੇੜਾ ਹਜੇ ਹੋਰ ਖੁੱਲ੍ਹਾ ਹੀ ਸਟਾਓ ਕਹਿੰਦਾ। ਇੱਧਰ ਚਲਾ ਵੀ ਬਣਨਾ ਸ਼ੁਰੂ ਹੋ ਗਿਆ ਛੋਟਾ ਜਿਹਾ ਪਾਣੀ ਪੂਣੀ ਲਈ। ਚਾਰ ਪੰਜ ਡਰਮ ਵਿੱਚ ਪਾਣੀ ਦੇ ਫਿਰ ਜਮ੍ਹਾਂ ਹੀ ਰਿਹਾ ਕਰੂਗੇ। ਇੱਧਰ ਗੋਪੀ ਲੱਗਾ ਹੈ ਨੀਂਹ ਪੂਰਨ। ਇੱਥੇ ਪਲਾਨ ਥੋੜ੍ਹਾ ਜਿਹਾ ਚੇਂਜ ਹੋਇਆ, ਇਸ ਕਰਕੇ। ਇਹ 2 ਮਹੀਨੇ ਬਾਅਦ ਦੁਬਾਰਾ ਨੀਂਹ ਕੱਢੀ ਜਾਣੀ ਆ। ਹਜੇ ਇੱਥੇ ਪਲਾਨ ਚੇਂਜ ਕੀਤਾ ਅਸੀਂ ਥੋੜ੍ਹਾ ਜਿਹਾ, ਇਹਦੇ ਕਰਕੇ ਆ ਨੀਂਹ ਹੁਣ ਪੂਰਨ ਲੱਗੇ ਆ। ਇੱਥੇ ਕਹਿੰਦੇ ਬਣਾਉਣਾ ਆ ਕਮਰਾ, ਵਾਧਾ ਘਾਟਾ ਫਿਰ ਸਮਾਨ ਰੱਖਣ ਨੂੰ ਫਰੰਟ ਤੇ ਹੀ। ਸਾਰਾ ਕਹਿੰਦੇ ਇੱਥੇ ਨੇੜੇ ਹੀ ਰਹੂਗਾ ਫਿਰ ਪਾਣੀ ਪੂਣੀ ਵੀ। ਠੇਕੇਦਾਰ ਕਹਿੰਦਾ ਕੋਈ ਨਹੀਂ, 2 ਮਹੀਨੇ ਬਾਅਦ ਜਿੱਦਾਂ ਲੈਂਟਰ ਉਹ ਖੁੱਲ੍ਹ ਗਿਆ, ਫਿਰ ਕਹਿੰਦਾ ਖੁਲ੍ਹਾ ਲਾਂਗੇ।
ਮਿਸਤਰੀ ਆਈ ਨਹੀਂ ਇੱਟਾਂ ਦੀ ਟਰਾਲੀ ਹਜੇ? ਗੋਪੀ।
ਉਹ ਠੇਕੇਦਾਰ ਲੈ ਗਿਆ ਉਹਨੂੰ ਅੱਜ, ਹੁਣ ਥੋੜੀ ਹੁਣੇ ਲੈ ਕੇ ਗਿਆ ਜੀ।
ਅੱਛਾ।
ਉਹ ਬਜਰੀ ਜੇ ਪਾਉਂਦੇ ਆ, ਬੰਦੇ ਸਿਆਣੇ ਆ ਉੱਧਰ।
ਅੱਛਾ।
ਰੇਹ ਜਿਹਾ ਭਰ ਕੇ।
ਆਹ ਤਾਂ ਬਹੁਤ ਡੂੰਘਾ ਹੋ ਗਿਆ ਹੁਣ ਤਾਂ ਤੇਰਾ ਆਹ।
ਹਾਂਜੀ।
ਹੈਂ? ਚਾਰ ਪੰਜ ਡਰਮ ਪਾਣੀ ਦੇ ਆ ਜਾਊਗੇ।
ਹੋਰ ਜੀ, ਚਾਰ ਵੀ ਡਰਮ ਪਏ ਤਾਂ ਬਹੁਤ ਵਧੀਆ।
ਕੱਲ੍ਹ ਤੋਂ ਕੰਮ ਅਸਲੀ ਚੱਲੂ ਹਨਾ?
ਹਾਂਜੀ।
ਸਹੀ ਮਾਇਨਿਆਂ 'ਚ ਤਾਂ। ਆ ਗੋਪੀ ਰੱਖ ਕੇ ਗਿਆ ਨੀਂਹ ਪੱਥਰ?
ਕਿਹੜਾ ਜੀ, ਉਹ ਜੀ?
ਇੱਟ ਦਾ।
ਬੈਠਣੇ ਨੂੰ ਉੱਤੇ ਰੱਖੀ।
ਅੱਛਾ, ਬੈਠਣ ਨੂੰ।
ਉੱਤੇ ਤੱਕ ਵਾਲੀ।
ਸਹੀ ਆ। ਨਾ ਦੇਖਾ, ਮੈਂ ਏਦਾਂ ਕਹਿੰਦਾ ਵੀ ਆ ਬਰਾਬਰ ਹੋ ਜਵੇ, ਹੁਣ ਨਹੀਂ ਟੈਨਸ਼ਨ। ਮੈਂ ਫੋਨ ਕਰਾਂ ਪਹਿਲਾਂ ਉਹਨੂੰ, ਹਨਾ? ਆਹੋ। ਉਹ ਤਾਂ ਕਹਿੰਦਾ ਸੀ ਉਦੋਂ ਭਰਦੇ ਆ ਗੇੜਾ।
ਅੱਛਾ ਜੀ।
ਫਿਰ ਕੱਲ੍ਹ ਨੂੰ ਨਹੀਂ ਤਾਂ ਇੱਟ ਨਹੀਂ ਪੂਰੀ ਹੋਣੀ ਤੁਹਾਡੀ।
ਹਾਂਜੀ।
ਹੋਰ? ਪਤਾ ਨਹੀਂ, ਠੇਕੇਦਾਰ ਨੇ ਕੱਢ ਕੇ ਦਿੱਤਾ ਉੱਥੋਂ।
ਅੱਛਾ ਜੀ, ਸਹੀ ਹੈ।
ਦੋ ਦਿਨਾਂ 'ਚ ਮੈਨੂੰ ਲੱਗਦਾ ਉੱਧਰ ਉਹਨਾਂ ਦੀਆਂ ਨੀਆਂ ਕੱਲ੍ਹ ਨੂੰ ਤਾਂ ਪਰਸੋਂ ਨੂੰ ਹੋ ਜਾਣੀਆਂ ਪੂਰੀਆਂ।
ਹਾਂਜੀ, ਹੁਣ ਉਹ ਖੜ ਗਿਆ, ਬੀਮ ਬੂਮ ਤਾਂ ਖੜ ਗਿਆ।
ਹਾਂ। ਨਹੀਂ ਨਹੀਂ, ਔਰਲੀ 'ਚ ਨਹੀਂ ਹਜੇ ਖੜੇ ਕੀਤੇ।
ਅੱਛਾ ਜੀ।
ਜਿਹੜੀ ਇੱਧਰੋਂ ਜਾਂਦੇ ਨੂੰ ਨਾ, ਉਹਦੇ 'ਚ ਨਹੀਂ ਹਜੇ ਕੁਛ ਵੀ।
ਹਾਂਜੀ, ਹਾਂਜੀ। ਪੱਕੀ ਸੜਕ ਵੱਲ ਦੇ ਪਾਸੇ ਦੇ?
ਨਹੀਂ ਨਹੀਂ, ਔਰ ਇੱਧਰ ਜਿਹੜੀ ਉਰਲੇ ਪਾਸੇ ਨੂੰ ਆ।
ਹਾਂਜੀ, ਹਾਂਜੀ।
ਉਹ ਤਾਂ ਹਜੇ ਸੂਤ ਜਿਹਾ ਖਿੱਚਦੇ ਆ, ਕਾਲਾ ਤਾਂ ਦੂਜਾ ਮਿਸਤਰੀ।
ਅੱਛਾ ਜੀ।
ਕਰ ਦੋਗੇ। ਲੱਗੇ ਆ, ਹਜੇ ਤਾਂ ਪਹਿਲਾ ਬਾਰ ਲਾਉਣ ਲੱਗੇ ਸੀ।
ਅੱਛਾ ਜੀ।
ਲੱਗਣਾ ਵੀ ਪਹਿਲਾਂ ਹੀ ਆ ਉੱਥੇ।
ਲੱਗਣਾ ਵੀ ਪਹਿਲਾਂ ਹੀ ਆ ਮੈਨੂੰ ਲੱਗਦਾ। ਕਿੰਨੇ ਵੱਜ ਗਏ ਆ?
ਬਾੜ ਵੀ ਥੱਲੇ 18 ਦਾ ਸ਼ੁਰੂ ਹੋਣਾ।
ਆਹੋ।
ਇੱਟ ਵੀ ਥੱਲੇ ਪੁਰਾਣੀ ਦੱਬ ਹੋਣੀ ਆ ਪਹਿਲਾਂ ਜਿਹੜੀ ਸਾਰੀ।
ਆਹੋ, ਗੋਪੀ ਲੱਗਾ ਆ। ਰੇਹੜੀ ਜਿਹੀ ਨਾ ਪੁਰਾਣੀਆਂ ਉੱਥੇ ਕੱਢ ਕੱਢ ਕੇ ਲਾਉਣ।
ਉਹ ਜਿਹੜੇ ਕੋਲੇ ਪਈਆਂ ਪੁਰਾਣੀਆਂ, ਉਹ ਵੀ
ਮਸਾਲਾ ਉਹਨੇ ਜ਼ਿਆਦਾ ਰਲਾਏ ਆ।
ਕਦੇ ਕਦੇ।
ਮਸਾਲਾ ਤਾਂ ਮੈਨੂੰ ਲੱਗਦਾ ਤਿੰਨ ਚਾਰ ਬੋਰਿਆਂ ਦਾ ਸਿੱਟਿਆ ਪਿਆ ਆ। ਆ ਐਡਾ ਫੜ ਪੂਰਾ ਕਵਰ ਕੀਤਾ ਆ ਉਹਨੇ।
ਫਿਰ ਫਸੇ ਰਹੋਗੇ ਉੱਤੇ।
ਹੈਂ?
ਤੇ ਫਸੇ ਰਹਿਣਾ ਉੱਤੇ, ਫਿਰ ਇੱਕ ਦੂਜੇ ਨੂੰ ਕਹਿੰਦੇ ਰਹਿੰਦੇ, "ਤੂੰ ਪੁੱਛ ਕੇ ਬਣਾਇਆ, ਤੂੰ ਪੁੱਛ ਕੇ ਬਣਾਇਆ।" ਨਾ ਪੱਟਣਾ ਨਾ ਕਹਿੰਦੇ ਕਿੱਥੇ ਗੱਲ ਬਣਨੀ।
ਆਹੋ, ਨਹੀਂ, ਉਹ 18 ਇੰਚੀ ਦੀ ਕੰਧ ਨੇ ਤਾਂ ਬਹੁਤ ਛੇਤੀ ਖਿੱਚ ਲੈਣਾ। ਉਹ ਤਾਂ ਮੈਨੂੰ ਲੱਗਦਾ ਦੋ ਬੰਦਿਆਂ ਤੋਂ, ਦੋ ਮਿਸਤਰੀਆਂ ਦਾ ਮਸਾਲਾ ਹੀ ਨਹੀਂ ਪੂਰਾ ਹੁੰਦਾ ਹੋਣਾ ਉੱਥੇ। ਇੱਕ ਹੈ ਦੂਰ ਪੈਂਦਾ ਥੋੜਾ ਜਿਹਾ।
ਪੈਂਦਾ, ਹਾਂਜੀ।
ਆਪਣੇ ਨਾਲ ਜਿੱਦਣ ਆਹ ਨੀਂਹ ਭਰ ਹੋ ਗਈ, ਆਪਣੇ ਤਾਂ ਬਸ ਸਿੱਧਾ ਹੀ ਇੱਥੋਂ ਪੱਧਰਾ ਹੀ ਹੋ ਜਾਣਾ। ਚੱਲ, ਉਹ ਵੀ ਹੋ ਜਾਣਾ ਆ।
ਤੇ ਨਾਲ ਦੀ ਨਾਲ ਫਿਰ ਤਾਂ ਬਣਾ ਲਈਦਾ ਜੁਗਾੜ ਦੂਆ ਕਰਨ ਨੂੰ ਗਾਹਾਂ ਲੰਘਣ ਵਾਸਤੇ।
ਹੋ ਜਾਣਾ, ਹੋ ਜਾਣਾ, ਇਹ ਤਾਂ ਵਧੀਆ ਹੋ ਜਾਣਾ। ਚਾਹ ਪੀ ਲਈ ਮਿਸਤਰੀ ਨੇ?
ਹਾਂਜੀ, ਹਾਂਜੀ, ਪੀ ਲਈ।
ਆਹ ਮੈਂ ਵੀ ਤੁਹਾਡੇ ਵਾਂਗ ਇਕੱਠੇ ਸ਼ੌਕੀਨ ਆ।
ਹੈਂ? ਪੀਂਦੇ ਨਹੀਂ? ਮੈਂ ਤਾਂ ਪੀਂਦਾ ਹੀ ਨਹੀਂ, ਕਿਤੇ ਹੋਇਆ ਪੀ ਲਈਏ ਬਿਨਾਂ ਮਿੱਠੇ ਮੁੱਠੇ ਤੋਂ। ਖਾਲਸਾ ਸਕੂਲ ਦੀ ਗਰਾਊਂਡ 'ਚ ਕੀਰਤਨ ਦਰਬਾਰ ਵੀ ਆ 3 ਦਿਨ।
ਸ਼ੁਕਰੀ ਤਾਂ ਮੈਂ ਕਹਿੰਦਾ ਹਟਿਆ ਤੋਂ ਨਹੀਂ।
ਆਹੋ, ਇਹਨਾਂ ਵੱਲੋਂ ਗੁਰੂ ਨਾਨਕ ਮਿਸ਼ਨ ਜਿਹੜੀ ਸੇਵਾ ਸੁਸਾਇਟੀ ਆ, ਇਹਨਾਂ ਵੱਲੋਂ ਬਹੁਤ ਕਰਾਏ ਗਏ ਆ। ਆਹ ਵਿੱਚ ਪ੍ਰਧਾਨ ਸਾਹਿਬ ਨੇ ਦੱਸਿਆ ਸੀਗਾ, ਪਤਾ ਨਹੀਂ ਕਿੰਨੇ ਪਿੰਡਾਂ 'ਚ, 25 ਪਿੰਡਾਂ 'ਚ ਏਦਾਂ।
ਉਹ ਤਾਂ ਸਿਟੀ ਆਇਆ ਨਾ, ਉੱਥੇ ਤਾਂ ਰਹਿੰਦੇ ਆ ਨਾ।
ਅੱਛਾ, ਅੱਛਾ।
ਮੇਲਾ ਹੁੰਦਾ।
ਸਹੀ ਆ। ਇਹ ਤਾਂ ਭਾਈ ਪਿੰਦਰਪਾਲ ਸਿੰਘ ਹੁਣੀ ਬਹੁਤ ਜਾਣੀ ਵੱਡੇ ਵੱਡੇ ਕੀਰਤਨੀਏ ਆਉਣੇ ਆ। ਚਲੋ ਹੁੰਦੇ ਤਾਂ ਸਾਰੇ ਠੀਕ ਆ, ਪਰ ਜ਼ਿਆਦਾ ਜਿਹੜੇ ਫੇਮਸ ਆ।
ਗੁਲਾਬ ਸਿੰਘ ਆਇਆ ਸੀ।
ਅੱਛਾ, ਬਾਬਾ ਗੁਲਾਬ ਸਿੰਘ? ਹਾਂਜੀ। ਉਹ ਵੀ ਬੜੇ ਵਧੀਆ ਐਨ ਜੋੜ ਲੈਂਦੇ ਆ ਸੰਗਤ ਨੂੰ। ਅੱਜ ਤਾਂ ਭਾਈ ਸਾਹਿਬ ਸਿੰਘ ਆ ਕੈਨੇਡਾ ਵਾਲੇ। ਬਹੁਤ ਤਕੜਾ ਅਰੇਂਜਮੈਂਟ ਕੀਤਾ ਹੈ ਨਹੀਂ ਇੱਥੇ। ਹਾਂ, ਬਹੁਤ ਜ਼ਿਆਦਾ।
ਅੱਗੇ ਵੀ ਹਰ ਸਾਲ ਕਰਾਂਦੇ ਆ।
ਹਾਂ।
ਖਾਲਸਾ ਸਕੂਲੇ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ ਫੰਕਸ਼ਨ।
ਚੱਲਦਾ ਹੀ ਰਹਿੰਦਾ ਆ। ਪਹਿਲਾਂ ਗੇਮਾਂ ਗੂਮਾਂ ਹੋ ਕੇ ਹਟੀਆਂ, ਤਾਂ ਹੁਣ 3 ਦਿਨ ਆ।
ਗੇਮਾਂ ਵੀ ਇੱਥੇ ਖਾਲਸਾ ਸਕੂਲੇ।
ਮੈਂ ਵੀ ਜਾਣਾ ਆ, 6:30 ਵਜੇ ਜਾਵਾਂਗੇ ਇੱਧਰੋਂ ਫ੍ਰੀ ਹੋ ਕੇ ਫਿਰ।